ਜੀ, 7 ਤਾਰੀਖ ਨੂੰ ਜੈਤੋ ਸ਼ਹਿਰ ਵਿਖੇ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਚੋਰਾਂ ਦੇ ਪ੍ਰੋਫੈਸ਼ਨਲ ਗੈਂਗ ਨੇ ਇੱਕ ਵਾਰਦਾਤ ਕਰਦੇ ਹੋਏ ਔਰ ਇੱਕ ਆਇਲ ਮਿਲ ਸੀਗੀ ਇੱਥੇ ਬਿਸ਼ਨੰਦੀ ਨੇੜੇ, ਉੱਥੇ ਇਹਨਾਂ ਨੇ 15 ਲੱਖ ਰੁਪਏ ਦੀ ਲੁੱਟ ਕੀਤੀ ਸੀ ਇਹਨਾਂ ਵੱਲੋਂ। ਤਾਂ ਇਸ ਪੂਰੇ ਹੀ ਮਾਮਲੇ ਨੂੰ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਹੈਂਡਲ ਕਰਦੇ ਹੋਏ DSP Jaito Iqbal Singh, SHO Jaito Navpreet ਤੇ CIA incharge Charanjit, ਇਹਨਾਂ ਦੀ ਟੀਮ ਨੇ ਬਹੁਤ ਹੀ ਪ੍ਰੋਫੈਸ਼ਨਲ ਔਰ ਇੱਕ ਟੈਕਨੀਕਲ ਤਰੀਕੇ ਨਾਲ ਇਸ ਬਲਾਈਂਡ ਕੇਸ ਨੂੰ ਕਰੈਕ ਕੀਤਾ ਔਰ ਪਿਛਲੇ 12 ਦਿਨਾਂ ਦੀ ਜੀ ਤੋੜ ਮਿਹਨਤ ਤੋਂ ਬਾਅਦ ਇਹਨਾਂ ਨੇ ਨਾ ਹੀ ਸਿਰਫ ਇਹ ਬਲਾਈਂਡ ਕੇਸ ਨੂੰ ਕਰੈਕ ਕਰਕੇ ਦੋਸ਼ੀਆਂ ਨੂੰ ਆਈਡੈਂਟੀਫਾਈ ਕੀਤਾ, ਸਗੋਂ ਉਹਦੇ ਵਿੱਚੋਂ 6 ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕੀਤਾ। ਇੰਟਰਸਟਿੰਗ ਗੱਲ ਇਹਦੇ ਵਿੱਚ ਇਹ ਹੈ ਕਿ ਇਹ ਪੂਰਾ ਹੀ ਜਿਹੜਾ ਕੇਸ ਸੀ, ਇਹ ਇਤਨਾ ਡਿਫਿਕਲਟ ਔਰ ਟਫ ਸੀ ਕਿ ਸਾਡੀ ਟੀਮ ਨੇ 120 ਕਿਲੋਮੀਟਰ ਦੀ CCTV footage trail ਨੂੰ ਫੋਲੋ ਕੀਤਾ ਔਰ ਫੁਟੇਜ ਟ੍ਰੇਲ ਨੂੰ ਫੋਲੋ ਕਰਨ 'ਚ ਸਭ ਤੋਂ ਵੱਡੀ ਦਿੱਕਤ ਸਾਨੂੰ ਤਾਂ ਆਉਂਦੀ ਹੈ ਜਦੋਂ ਉਹ ਛੋਟੇ ਛੋਟੇ ਐਂਟਰੀ ਔਰ ਐਗਜ਼ਿਟ ਰੋਡਸ 'ਚ ਸਾਨੂੰ ਦੇਖਣਾ ਪੈਂਦਾ। ਯਾਨੀ ਤੁਸੀਂ ਮੰਨ ਕੇ ਚੱਲੋ ਕਿ 500 ਤੋਂ ਵੱਧ ਸੜਕਾਂ ਸਾਡੀ ਟੀਮ ਵੱਲੋਂ ਚੈੱਕ ਕੀਤੀ ਗਈ, ਤਾਂ ਇਹ 500, 550 ਕੈਮਰਾਜ਼ ਇਹਨਾਂ ਨੇ ਪਿਛਲੇ 12-13 ਦਿਨ 'ਚ ਚੈੱਕ ਕੀਤਾ। ਇਸ ਤੋਂ ਇਲਾਵਾ ਸਾਡੀ ਟੈਕਨੀਕਲ ਟੀਮ ਨੇ ਪ੍ਰੋਪਰ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਹੁੰਦੀ ਹੈ, ਉਹਨੂੰ ਸਿਰੇ ਚੜ੍ਹਾਤੇ ਹੋਏ ਔਰ ਇਸ ਕੇਸ ਦੇ ਦੋਸ਼ੀਆਂ ਨੂੰ ਆਈਡੈਂਟੀਫਾਈ ਕਰਕੇ ਉਹਨੂੰ ਫੜਨ 'ਚ ਸਾਨੂੰ ਕਾਮਯਾਬੀ ਹੋਈ ਹੈ। ਇਸ ਪੂਰੇ ਮੈਟਰ 'ਚ ਜਿਹੜੇ 6 ਦੋਸ਼ੀ ਅਰੈਸਟ ਹੋਏ ਹੈ, ਉਹਦੇ ਵਿੱਚ ਲੇਡੀਜ਼ ਵੀ ਸ਼ਾਮਿਲ ਨੇ। ਤਾਂ ਇਹਨਾਂ ਦਾ ਇੱਕ ਬਹੁਤ ਹੀ ਸ਼ਾਤਿਰ ਇੱਕ ਮੋਡਸ ਆਪਰੈਂਡੀ ਇਹ ਹੁੰਦਾ ਸੀ ਕਿ ਇਹ ਪਹਿਲਾਂ ਲੇਡੀਜ਼ ਨੂੰ ਭੇਜਦੇ ਸੀ ਕਿ ਉਹ ਇਲਾਕੇ ਦੀ ਰੈਕੀ ਕਰਕੇ ਆਉਣ, ਤਾਂ ਉੱਥੇ ਦੇਖੇ ਕਿ ਕਿਹੜੀ ਐਸੀ ਫੈਕਟਰੀ ਹੈ, ਇਸ ਟਾਈਪ ਦੀ ਦੁਕਾਨ ਹੈ ਜਿੱਥੇ ਕੈਮਰਾਜ਼ ਘੱਟ ਨੇ, ਜਿਨ੍ਹਾਂ ਦੇ ਲੌਕਸ ਠੀਕ ਨਹੀਂ ਹੈ, ਜਿੱਥੇ ਚੌਕੀਦਾਰ ਨਹੀਂ ਹੈ, ਯਾਨੀ ਕਿਤੇ ਉਹ ਪਹਿਲਾਂ ਈਜ਼ੀਲੀ ਅਟੈਕ ਕਰ ਸਕਦੇ ਨੇ। ਇਹ ਉਹ ਲੇਡੀਜ਼ ਨੂੰ ਭੇਜ ਕੇ ਪਹਿਲਾਂ ਰੈਕੀ ਕਰਾਉਂਦੇ ਸੀ, ਤਾਂ ਉਸ ਤੋਂ ਬਾਅਦ ਫਿਰ ਗੱਡੀ 'ਚ ਆ ਕੇ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਅਗੇਨ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਹੀ ਜਿਹੜੇ ਚੋਰ ਹੈਗੇ, ਇਹ ਲੋਕਲ ਫਰੀਦਕੋਟ ਡਿਸਟ੍ਰਿਕਟ ਦੇ ਨਹੀਂ ਹੈਗੇ, ਤਾਂ ਇਹ ਸਾਰੇ ਬਾਹਰੋਂ ਆਏ ਸੀ ਤੇ ਇਹ ਇਸ ਏਰੀਆ 'ਚ ਇਹਨਾਂ ਨੇ ਇੱਕ ਵਲਨਰੇਬਿਲਿਟੀ ਅਸੈਸਮੈਂਟ ਕੀਤਾ, ਤਾਂ ਉਸ ਤੋਂ ਬਾਅਦ ਇਹਨਾਂ ਨੇ ਅਟੈਕ ਕੀਤਾ। ਡਿਸਪਾਈਟ ਦਾ ਫੈਕਟ ਕਿ ਇਹ ਇੱਕ ਬਾਹਰਲਾ ਗੈਂਗ ਸੀ ਜਿਹਨੇ ਸਾਡੇ ਜ਼ਿਲ੍ਹੇ 'ਚ ਵਾਰਦਾਤ ਕੀਤੀ, ਸਾਡੀ ਟੀਮ ਨੇ ਬਹੁਤ ਹੀ ਮਿਹਨਤ ਕਰਕੇ ਇਹ ਸਾਰੇ ਦੋਸ਼ੀਆਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ। ਤਾਂ ਇੱਕ ਹੋਰ ਇੰਟਰਸਟਿੰਗ ਗੱਲ ਕਿ ਇਹਨਾਂ ਨੇ ਪਹਿਲਾਂ ਮਲਟੀਪਲ ਡਿਸਟ੍ਰਿਕਟਸ 'ਚ ਇਹ ਇਸ ਟਾਈਪ ਦੀਆਂ ਚੋਰੀਆਂ ਕੀਤੀਆਂ, ਜਿਵੇਂ ਮੋਗੇ, ਫਿਰੋਜ਼ਪੁਰ, ਇਸ ਟਾਈਪ ਦੇ ਪੂਰੀ ਮਾਲਵਾ ਬੈਲਟ 'ਚ ਇਹ ਐਕਟਿਵ ਰਹਿੰਦੇ ਸੀ। ਤਾਂ ਇਹਨਾਂ ਨੇ ਇਹ ਵੀ ਬੜੀ ਇੰਟਰਸਟਿੰਗ ਗੱਲ ਹੈ ਕਿ ਇਹ ਚੋਰ ਜਾਣਬੁੱਝ ਕੇ ਕੈਮਰਾ ਦੇ ਸਾਹਮਣੇ ਆ ਕੇ ਇਹ ਲੰਗ ਮਾਰ ਕੇ ਚੱਲਦੇ ਸੀ ਕਿ ਪੁਲਿਸ ਨੂੰ ਗੁੰਮਰਾਹ ਕਰ ਪਾਏ, ਜਦ ਕਿ ਇਹ ਬਿਲਕੁਲ ਇੱਕ ਨਾਰਮਲ ਸੀ। ਤਾਂ ਜਦੋਂ ਇਹਨਾਂ ਦੀ ਹੁਣ ਪੁੱਛਗਿੱਛ ਹੋਈ ਤਾਂ ਇਹਨਾਂ ਨੇ ਇਹੀ ਦੱਸਿਆ ਕਿ ਜੀ ਇਹ ਸਾਡੀ ਇੱਕ ਸੋਚੀ ਸਮਝੀ ਇੱਕ ਤਰਕੀਬ ਹੁੰਦੀ ਹੈ ਤਾਂ ਕਿ ਪੁਲਿਸ ਜਦੋਂ ਸਾਡੇ ਵੱਲ ਆਏ ਤਾਂ ਉਹ ਸਾਨੂੰ ਛੱਡ ਦੇ ਜਾਂ ਫਿਰ ਅਸੀਂ ਪੁਲਿਸ ਨੂੰ ਗੁੰਮਰਾਹ ਕਰ ਸਕੀਏ। ਸਿਮਿਲਰਲੀ, ਜਿਵੇਂ ਅੱਜ ਕੱਲ੍ਹ ਸਾਰਿਆਂ ਨੂੰ ਹੀ ਪਤਾ ਹੈ ਕਿ ਮੋਬਾਈਲ ਫੋਨ ਕੀ ਟਰੈਕਿੰਗ ਹੁੰਦੀ ਹੈ, ਤਾਂ ਇਹ ਜਾਣ ਬੂਝ ਕੇ ਮੋਬਾਈਲ ਫੋਨ ਲੈ ਕੇ ਕੈਮਰਾਜ਼ ਦੇ ਮੂਹਰੇ ਆਂਦੇ ਸੀ ਕਿ ਪੁਲਿਸ ਹੁਣ ਇਹਦੇ ਵਿੱਚ ਉਲਝ ਕੇ ਰਹਿ ਜਾਊਗੀ। ਇਨ ਸਾਰੀ ਹੀ ਚੈਲੰਜਸ ਨੂੰ ਓਵਰਕਮ ਕਰਦੇ ਹੋਏ ਸਾਡੀ ਇਹ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ। ਤਾਂ ਮੈਨੂੰ ਬਹੁਤ ਮਾਣ ਹੈ ਇਸ ਗੱਲ ਦਾ ਕਿ ਸਾਡੇ ਗਰਾਊਂਡ ਲੈਵਲ ਦੀ ਜਿਹੜੀ ਫੋਰਸ ਹੈਗੀ, ਸਪੈਸ਼ਲੀ ਸਾਡੇ ਕਾਂਸਟੇਬਲਸ, ਸਾਡੇ ਹੈੱਡ ਕਾਂਸਟੇਬਲਸ, ਲੇਡੀ ਮੁਲਾਜ਼ਮਸ, ਉਹ ਸਾਰੇ ਹੀ ਅਗਰ ਕੋਈ ਵਾਰਦਾਤ ਹੁੰਦੀ ਹੈ ਤਾਂ ਉਹਨੂੰ ਇੱਕ ਚੈਲੰਜ ਕੀ ਤਰ੍ਹਾਂ ਲੈਂਦੇ ਹੈ ਔਰ ਜਦ ਤੱਕ ਉਹ ਟਰੇਸ ਨਹੀਂ ਹੋ ਜਾਂਦੀ ਹੈ, ਅਸੀਂ ਉਹਨੂੰ ਛੱਡਦੇ ਨਹੀਂ ਹੈ। ਤਾਂ ਅਗਰ ਪਿਛਲੇ 1 ਸਾਲ ਦੀ ਜਾਂ 6 ਮਹੀਨੇ ਦੀ ਵੀ ਅਗਰ ਅਸੀਂ ਗੱਲ ਕਰੀਏ ਤਾਂ ਫਰੀਦਕੋਟ ਡਿਸਟ੍ਰਿਕਟ ਪੁਲਿਸ ਨੇ ਨਾ ਹੀ ਸਿਰਫ ਕ੍ਰਾਈਮ ਨੂੰ ਰੋਕਣ 'ਚ ਕਾਮਯਾਬੀ ਪਾਈ ਹੈ, ਪ੍ਰੀਵੈਂਸ਼ਨ ਆਫ ਕ੍ਰਾਈਮ ਵੀ ਕੀਤਾ, ਤੇ ਅਗਰ ਕੋਈ ਕ੍ਰਾਈਮ ਹੋ ਵੀ ਜਾਂਦਾ ਹੈ, ਜਿਵੇਂ ਬਾਹਰਲੇ ਬੰਦਿਆਂ ਨੇ ਆ ਕੇ ਇਹ ਕ੍ਰਾਈਮ ਕੀਤਾ, ਉਹਨਾਂ ਵੀ ਅਸੀਂ ਐਂਡ ਟੂ ਐਂਡ ਟਰੈਕ ਕਰਦੇ ਨੇ। ਇਸ ਪੂਰੇ ਹੀ ਮਸਲੇ 'ਚ ਮੈਂ ਦਿਲੋਂ ਧੰਨਵਾਦੀ ਹਾਂ ਜੈਤੋ ਦੀ ਪੂਰੀ ਬਿਜ਼ਨਸ ਕਮਿਊਨਿਟੀ ਦੀ, ਟਰੇਡਰ ਕਮਿਊਨਿਟੀ ਦੀ, ਕਿ ਜਿਨ੍ਹਾਂ ਨੇ ਸਾਡੀ ਜਿਹੜੀ ਟੀਮ ਹੈ ਉਹ 'ਤੇ ਭਰੋਸਾ ਰੱਖਿਆ ਤੇ ਡੇਲੀ ਸਾਡਾ ਉਹਨਾਂ ਨੇ ਹੌਸਲਾ ਹੀ ਵਧਾਇਆ ਹੈ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤਾਂ ਇਸ ਤੋਂ ਇਹ ਹੁੰਦਾ ਹੈ ਕਿ ਪੁਲਿਸ ਨੂੰ ਆਪਣਾ ਕੰਮ ਕਰਨ ਦੀ ਪੂਰੀ ਆਜ਼ਾਦੀ ਮਿਲ ਜਾਂਦੀ ਹੈ ਤੇ ਅਸੀਂ ਹੋਰ ਮੋਟੀਵੇਟ ਹੋ ਕੇ ਅੱਗੇ ਇਹ ਕੰਮ ਕਰਦੇ ਨੇ। ਜਿਹੜੇ ਬੰਦੇ ਅਰੈਸਟਡ ਹੋਏ ਨੇ, ਉਹਨਾਂ ਦੇ ਡਿਟੇਲਸ ਹੈਗੇ: ਮੰਗਲ ਸਿੰਘ ਉਰਫ ਆਕਾਸ਼, ਇਹ ਫਿਰੋਜ਼ਪੁਰ ਦਾ ਵਾਸੀ, ਨਿਰਮਲਾ ਦੇਵੀ ਫਿਰੋਜ਼ਪੁਰ, ਰੀਣਾ ਰਾਣੀ ਫਾਜ਼ਿਲਕਾ, ਪੱਪੂ ਤੋਤੀ ਫਾਜ਼ਿਲਕਾ, ਸੀਤਾ ਰਾਣੀ ਫਿਰੋਜ਼ਪੁਰ, ਵੀਰ ਸਿੰਘ ਵੀਰੂ ਫਿਰੋਜ਼ਪੁਰ। ਯਾਨੀ ਇਹ ਸਾਰੇ ਹੀ ਬੰਦੇ ਤੁਸੀਂ ਦੇਖੋ ਕਿ ਇਹ ਬਾਹਰਲੇ ਬੰਦੇ ਸੀ। ਤਾਂ ਇਹ 'ਚ ਇਹ ਸਾਰੇ ਜਿਹੜੇ ਦੋਸ਼ੀ ਹੈ, ਇਹਨਾਂ ਤੇ ਪੁਰਾਣੀ ਵੀ ਕ੍ਰਿਮੀਨਲ ਹਿਸਟਰੀ ਹੈ। ਤਾਂ ਇਸ ਟਾਈਪ ਦੀ ਇਹਨਾਂ ਨੇ ਵਾਰਦਾਤਾਂ ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਮੋਗੇ, ਇਹ ਸਾਰੀ ਹੀ ਮਾਲਵਾ ਬੈਲਟ 'ਚ ਇਹ ਕਰਦੇ ਸੀ। ਔਰ ਇਹ ਜਦੋਂ ਇਹਨਾਂ ਦੀ ਅਰੈਸਟ ਹੋਈ ਹੈ ਤੇ ਸਾਡੀ ਜਿਹੜੀ ਪ੍ਰੋਪਰ ਰਿਕਵਰੀ ਹੈ, ਉਹ ਜਿਹੜਾ ਵੈਪਨ ਇਹ ਉੱਥੋਂ ਚੋਰੀ ਕਰਕੇ ਲੈ ਕੇ ਗਏ ਸੀ, ਉਹ ਵੈਪਨ ਦੀ ਵੀ ਰਿਕਵਰੀ ਹੈ ਤੇ ਉਹ ਸਾਰੀ ਜਿਹੜੀ ਕੈਸ਼ ਸੀਗੀ, ਉਹਦੇ ਵਿੱਚੋਂ 2.5 ਲੱਖ ਰੁਪਏ ਦੇ ਕੈਸ਼ ਦੀ ਵੀ ਰਿਕਵਰੀ ਹੈ। ਬਾਕੀ ਰਿਕਵਰੀ ਦੀਆਂ ਕੋਸ਼ਿਸ਼ਾਂ ਜਾਰੀ ਹੈਗੀ, ਬਹੁਤ ਜਲਦੀ ਉਹ ਵੀ ਰਿਕਵਰੀ ਸਾਡੇ ਵੱਲੋਂ ਹੋ ਜਾਊਗੀ।